ਕੀ ਨਹੀਂ ਫੜਕਣੇ ਤਾਂ ਹੁੰਨੇ ਚੇਤਾ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਨਹੀਂ ਸਾਈਡ ਤੇ ਆ ਤੇ ਇਸ ਜਾਲੀਆਂ ਕਰ ਤਾਨੂੰ ਜਾਲੀਆਂ ਕਰਕੇ ਰੋਕਿਆ ਨੇ ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਲੱਗੇ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਲੱਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਰਦੇ ਗੱਡੀ ਕੱਟੀਆਂ ਰਾਜ ਕੱਟੀਆਂ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਰੱਖ ਲਿਆਂਦਾ ਹਾਂ ਭਾਜੀ ਮੈਂ ਵਰਦੀ ਚ ਹੁੰਦਾ ਨਹੀਂ ਹਾਂ ਨਹੀਂ ਹੁੰਦਾ ਭਾਜੀ ਵਰਦੀ ਜਾਨ ਸਾਡੀ ਹੋਣਾ ਡੀਐਸਪੀ ਨਾਗਰ ਸਾਹਮਣੇ ਲੱਗਾਂ ਦੱਸੋ ਇਹ ਵੀ ਨਾੜਦਾ ਹਾਂ ਆਪਰੇਸ਼ਨ ਟੀਮ ਚ ਲੈ ਆਓ ਗੱਲ ਕਰ ਲੈ ਲੈ ਆਓ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਜ਼ਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਈ ਤੇ ਨਾ ਮੈਂ ਲਾਉਣੀ ਆ ਪੁਲਵਾ ਦੋ ਆਖਰਾ ਆ ਗਿਆ ਕੋ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਉਸ ਨਾਲੇ ਲੱਗਾ ਨਹੀਂ ਆਹੋ ਮੈਂ ਸੀਆਈਏ ਸਟਾਫ ਮੈਨੇ ਕੰਮ ਕਰ ਲਿਆ ਮੈਂ ਤੇ ਤੁਹਾਨੂੰ ਹੋਰ ਤੁਸੀਂ ਥਾਲੀਆਂ ਲਵਾ ਲੋਗੇ ਮੇਰੀਆਂ ਮਾਰੋ ਹੀ ਪਈ ਜੀ ਸਾਨੂੰ ਤੇ ਮੂੰਹ ਤੇ ਲਿਖਿਆ ਤੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਘਰੀ ਦੱਸਿਆ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੋਂਦ ਦੱਸਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਮੈਂ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਉਹਨੂੰ ਮੈਂ ਜਾਣੀ ਲੱਗੀ ਹਾਂ ਫੂਲ ਸਿਟੀ ਤੇ ਤੇ ਮੁਲਾਜ਼ਮ ਮੈਂ ਵੀ ਮੁਲਾਜ਼ਮ ਹਾਂ ਫੂਮ ਨੇ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦਨ ਵੀ ਲਾ ਲੈ ਮੈਂ ਸਾਈਡ ਤੇ ਨਾਲ ਮੈਂ ਸਾੜੀ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਮਾ ਲੋ ਮੇਰੀ ਜਿਹੜੀ ਗੱਲ ਚਾ ਆ ਜਾਣੀ ਆ ਪਰਣੀ ਲਈ ਚਾਉਣੀ ਹੋਈ ਮੈਂ ਆਪਣੀ ਜਗ੍ਹਾ ਆ ਬੁਲਾ ਜਾਨੀ ਮਰਦੀ ਬਾਈਕ ਲੋ ਤੇ ਨਹੀਂ ਮੈਂ ਨਹੀਂ ਕਰੇ ਕਮਾਲ ਹੋਈ ਤੇਰੀ ਵਾਲੀ ਜੱਟੇ ਨੂੰ ਕੀ ਕਿਹਾ ਤਾ ਗੱਲ ਮਾਉਂਦੀ ਯਾਰ ਮੈਂ ਲਾਉਣੀ ਆ ਜਾਲੀਆਂ ਟੱਟੇ ਨਾਲ ਜੋੜੇ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆ ਚੈਟ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਲਾਉਣ ਨਾ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲਾ ਕੇ ਤਰੇ ਫਿਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਤਾ ਕੀ ਕਰੇ ਮੈਨੂੰ ਤੇ ਫਿਰ ਮੈਨੂੰ ਕਿਹਾ ਤਾਂ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਦਾ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹਨੂੰ ਝਾੜ ਕੇ ਪੈਸੇ ਨਾ ਦੇ ਉਹਨੇ ਕਿਹਾ ਕੀ ਉਹਦੇ ਐਵੇਂ ਬਸ ਹੀ ਜਾਂਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਤ ਨਹੀਂ ਨਾ ਕੋਈ ਚੰਗੀ ਬੋਲੀ ਬੋਲੇ ਫਿਰ ਕੀ ਚੰਗਾ ਕੀ ਕਰਾਂ ਭਰਾ ਮੇਰਾ ਨਾ ਜੜਨੇ ਭਾਈ ਸਾਈਡ ਤੇ ਕਰ ਨਾ ਮੇਰੀ ਜਾਣ ਕਰ ਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਹ ਕੁਚ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਨਹੀਂ ਹੁੰਦੇ ਦੋਦ ਜੀ ਰਹੇ ਨੇ ਚਾਹੇ ਤਿੰਨ ਰੋੜੀਆਂ ਵੀ ਤੱਕ ਜੀ ਕਵਰੀ ਕੀ ਕੀਤੀ ਰਜੀਦ ਐਵੇਂ ਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਰੋ ਹੁਣ ਮੈਂ ਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਅਵੇਂ ਰੁਕ ਜੰਨਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰੀ ਜਾ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰੂੰ ਤੇ ਮੈਂ ਮੈਂ ਵੀ ਥਾਣੇ ਕੱਟੇ ਜਾਂ ਮ ਆਪਰੇਸ਼ਨ ਤੇ ਮੈਦੀ ਹੋਹੀ ਆਪਣੀ ਡਿਊਟੀ ਕਰਨੀ ਤੁਹਾਨੂੰ ਕੋਈ ਤੀਰੇ ਤੱਕ ਇਹ ਕਿਹੜੀ ਗੱਲ ਜਿਹੜੀ ਡਿਊਟੀ ਤੂੰ ਕਰਨਾ ਮੈਂ ਕਰਾਉਂਦਾ ਜਾਲੀਆਂ ਲਾ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੰਗਾ ਰਹੇ ਬੈਠਾ ਰਹੇ ਮੈਂ ਰੋਕ ਦੇਣਾ ਨਹੀਂ ਸੱਦਣਾ ਕੋਈ ਨਹੀਂ ਲਵਾ ਕੇ ਕਰੋ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਆਪਰੇਸ਼ਨ ਕਿਹਨੇ ਤਾ ਇਹ ਤੁਹਾਡੀ ਡਿਊਟੀ ਜਿਹੜੀ ਕੀ ਕਰਨੀ ਵੀ ਮੇਰੇ ਤੋਂ ਹਸਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡਿਊਟੀ ਵਾਲੀ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਂਦਾ ਉਸ ਟੇਬਲ ਨੂੰ ਦੋ ਨਰਾਂ ਆਵਾਜ਼ ਆਉਂਦੀ ਆ ਮੈਂ ਲਾਈਆਂ ਜਾਣੀਆਂ ਫਿਰ ਦੋ ਲਾਈਆਂ ਨਹੀਂ ਲਾਉਣੀਆਂ ਨਹੀਂ ਲਾਉਣੀਆਂ ਮੈਂ ਗੰਗਵਾਉਣਾ ਪਹਿਲਾਂ ਲਵਾਉਂਗਾ ਫਿਰ ਬਾਹਰ ਕਰਵਾਉਣਾ ਮੈਂ ਨਾ ਲਵਾਵਾਂ ਨਹੀਂ ਚੱਕਰ ਲਵਾ ਦੇ ਆਓ ਪਿੰਨ ਥੱਲੇ ਨਹੀਂ ਹੋਣਾ ਥੱਲੇ ਮੈਂ ਠੀਕ ਹੋ ਜਾਵੇ ਲਵਾਉਣਾ ਓਪਰੇਸ਼ਨ ਕਰਦੇ ਆ ਸਾਡੇ ਸਾਨ ਕਾਢੇ ਤੁਸੀਂ ਜੂਰੀ ਕਰਦੇ ਆ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਢੋ ਫਿਰ ਮੈਂ ਟਿੱਕੀ ਖਾਣ ਲਾਣਾ ਫੋਨ ਜੀ ਨੂੰ ਹਟਾ ਦੇ ਕਿ ਮੈਂ ਕਰਨਾ ਬਕਵਾਸ ਵਾਲੀ ਕੀ ਗੱਲ ਬਕਵਾਸ ਸਾਡਾ ਕੀ ਕੰਮ ਮੈਂ ਬਕਵਾਸ ਕਿਉਂ ਆਉਣਾ ਬਕਵਾਸ ਹੈ ਲੋੜੀ ਆਪਣੀ ਗੱਲ ਮੈਂ ਬਾਣ ਗੱਲ ਮੈਂ ਮਹਿਕਮਤ ਨਾਲ ਬਾਣ ਗੱਲ ਮੈਂ ਮਹਿਕਮਤ ਸਾਹਿਬ ਨਾਲ ਬਾਣ ਗੱਲ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਜੀ ਨੂੰ ਫੋਨ ਲਾਉਣਾ ਲਾਉ ਤੁਸੀਂ ਹੈਲੋ ਮੈਨੂੰ ਫੋਨ ਲਾਉ ਡਿੱਪੀ ਸਾਹਿਬ ਨੂੰ ਫੋਨ ਹੈਲੋ ਸਾਡੀ ਸਾਹਿਬ ਉਹ ਸਰ ਇੱਥੇ ਰੋਕ ਕੇ ਕਿ ਲੋਤੇ ਹੈ ਜਾਲੀਆਂ ਲਾਈਆਂ ਲਾ ਤੂੰ ਵੜਾ ਮਲਾਜਮ ਪਲਾਂਟਮ ਕਾਣਾ ਬਦੀ ਘਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਦਿਖਾਵਾ ਕਰਦਾ ਸਾਡੇ ਤੇ ਹਸਾਨ ਕਰਦਾ ਕਿੰਨਾ ਤੂੰ ਮੇਰੀ ਗੱਲ ਕਰ ਰੋਕ ਜਾ ਓਏ ਓਹੀ ਓਹੀ ਕਰ ਮੈਂ ਫੋਨ ਲੰਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜੋ ਸਪੀਡ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਯਾਰ ਇਹ ਬਣਾਈ ਜਾਂਦੇ ਐ ਮੈਂ ਇਹ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲੋ ਮਤਲਬ ਬੋਲਣ ਦੀ ਤੇ ਜੱਜ ਸੱਡਣਾ ਕਰ ਮਲਾਜ਼ਮ ਦਾ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਹਾਂ ਦੇ ਜਾਲੀਆਂ ਲਿਆ ਲਾ ਸਾਈਡ ਤੇ ਇਹਨੂੰ ਮੈਂ ਕਹਾਂ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਹੋਰ ਤੁਸੀਂ ਉਹੀ ਆਣਾ ਜਿਨ੍ਹਾਂ ਨੇ ਬੋਦਲ ਹਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਦੋਂ ਵੀ ਪਹਾੜ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਕਿ ਜੀ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ। ਕੰਮ ਕਰਦੇ ਮੈਂ ਵੀ ਆਪਣੀ ਡਿਊਟੀ ਕਰਾਂਗੇ। ਜੀਵਾ ਤੂੰ ਆਕਰ ਲਿਆ ਇੱਥੇ ਸੋਗੋਈ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮੁਲਾਜ਼ਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ? ਉਹ ਕਿੰਨੀ ਇੱਜ਼ਤ ਦੇ ਐਂ ਬਲੋ। ਕਿੰਨੀ ਇੱਜ਼ਤ ਦੇ ਤੈਨੂੰ ਕਿੰਨੀ ਇੱਜ਼ਤ ਦੇਂਦੇ ਅਗਲੇ ਨੂੰ। ਵੀਡੀਓ ਬੰਦ ਕਰ ਮੈਂ ਪਿੱਛੇ ਤੁਹਾਡਾ ਵੀ ਹਾਂ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ। ਹਾਂ ਤੇ ਚਾਹੇ ਤੂੰ ਉਹ ਕਰਨਾ ਕਰ ਲਓ। ਠੀਕ ਆ। ਇਹਨਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਦੀ ਕਿਹਾ ਤੁਹਾਨੂੰ ਹੋਰ ਕੀ ਕਹਿਤਾ ਬੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਉਹ ਤੁਸੀਂ ਤੁਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਇੱਥੇ ਸਾਰਾ A to Z ਰਿਕਾਰਡ ਆ ਬਸ ਸੀਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੈਨੂੰ ਮਲਾਜਮ ਨਾਲ ਕਾਗਜ਼ਤ ਤੇ ਕਰੋ एक जो सोशल मीडिया पर भीडियो वायरल हुई है जिस पुलिस मुलाजम साधे कमर के पुलिस पार्टी के नहसद नजर आ रहे हैं इस बंदी मुर्दी पड़ताल की दे पैस दे पैस है यह घटना सोलह अगस्त की है जिसटेबल शुभकर्मन की अमृतसर पुलिस ने तैनात है वो मावी शब्दावली बहसबाजी की गई है ਅ ਫੌਰੀ ਟੌਪ ਦੇ ਸੁਧਾਸਨ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗਿਕ ਕਾਰਵਾਈ ਸ਼ੁਰੂ ਕੀਤੀ ਗਈ ਹੈ ਉਹ ਵਿੰਕਚ ਵੀ ਕਿਸੇ ਵੀ ਕਰਮ ਜੋ ਕਿ ਡਿਸਪਲਿਨ ਬ੍ਰੋਚਸ ਵਿੱਚ ਹੈ ਕਿ ਅਨੁਸ਼ਾਸਨ ਉਲੰਘਣ ਕੀਤਾ ਜਾਂਦਾ ਹੈ ਉਸ ਨੂੰ ਇਸ ਦੇ ਵਿਚਾਰ ਨਹੀਂ ਦਿੱਤੇ ਜਾਵੇਗੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ